ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਸਤਿਗੁਰ ਸੇਵੀ ਆਪਣਾ, ਇਕ ਮਨ ਇਕ ਚਿਤ ਭਾਏ। ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸਨੋ ਦੇ ਬੁਝਾਏ। ਹਉ ਸਤਿਗੁਰ ਸੇਵੀ ਆਪਣਾ, ਇਕ ਮਨ ਇਕ ਚਿਤ ਭਾਏ। ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸਨੋ ਦੇ ਬੁਝਾਏ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੇ ਸੋ ਫਲ ਪਾਏ। ਨਾਉ ਧਿਆਈਐ ਨਾਉ ਮੰਗੀਐ, ਨਾਮੇ ਸਹਿਜ ਸਮਾਏ। ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਤੀਸਰੇ ਪਾਤਸ਼ਾਹ ਜੀ ਗੁਰੂ ਅਮਰਦਾਸ ਮਹਾਰਾਜ, ਉਹਨਾਂ ਦੁਆਰਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਗੁਰਬਾਣੀ ਦਾ ਸ਼ਬਦ ਹੈ ਜੀ। ਸ੍ਰੀ ਰਾਗ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਜੀ ਵੱਲੋਂ ਸਾਡੇ ਉੱਪਰ ਇਹ ਪਰਉਪਕਾਰ ਕਰਦਿਆਂ ਇਹ ਸ਼ਬਦ ਉਚਾਰਨ ਹੋਇਆ। ਘਰ ਪਹਿਲਾ, ਪਹਿਲੇ ਘਰ ਦੇ ਅੰਦਰ ਸੁਰਤਾਲ ਦੇ ਅੰਦਰ ਇਸ ਸ਼ਬਦ ਨੂੰ ਗਾਇਨ ਕਰਨ ਦੀ ਹਦਾਇਤ ਸਤਿਗੁਰੂ ਮਹਾਰਾਜ ਸਾਨੂੰ ਬਖਸ਼ਿਸ਼ ਕਰ ਰਹੇ ਹੈ। ਸਭ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਨੂੰ ਯਾਦ ਕਰਦਿਆਂ ਹੋਇਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਸ ਇੱਕ ਪਾਰਬ੍ਰਹਮ ਪਰਮੇਸ਼ਰ ਦਾ ਧਿਆਨ ਧਰਦਿਆਂ ਹੋਇਆਂ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਦੁਆਰਾ ਪ੍ਰਾਪਤ ਹੁੰਦਾ ਹੈ ਗੁਰਪ੍ਰਸਾਦ, ਉਹਦਾ ਮੰਗਲ ਉਚਾਰਨ ਕਰਦਿਆਂ ਹੋਇਆਂ ਉਸ ਅਕਾਲ ਪੁਰਖ ਨੂੰ ਧਿਆਉਂਦੇ ਆ। ਫਿਰ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਉੱਪਰ ਪਰਉਪਕਾਰ ਕਰਦਿਆਂ ਹੋਇਆਂ ਇਸ ਸ਼ਬਦ ਦੇ ਦੁਆਰਾ ਸਾਨੂੰ ਸਮਝਾ ਰਹੇ ਹਨ ਭਾਈ, ਹਉ ਸਤਿਗੁਰ ਸੇਵੀ ਆਪਣਾ, ਇਕ ਮਨ ਇਕ ਚਿਤ ਭਾਏ। ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਸੰਬੋਧਨ ਹੋ ਰਿਹਾ। ਸ਼ਬਦ ਤੀਸਰੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਪਰ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਸੰਬੋਧਨ ਹੋ ਕਰਕੇ ਸਤਿਗੁਰੂ ਮਹਾਰਾਜ ਇਹ ਫਰਮਾਨ ਕਰਦੇ, ਕਹਿੰਦੇ ਹਉ ਸੇਵੀ ਸਤਿਗੁਰ ਕਹਿੰਦੇ ਉਸ ਸਤਿਗੁਰ ਨੂੰ, ਹਉ ਸਤਿਗੁਰ ਸੇਵੀ ਆਪਣਾ। ਕਹਿੰਦੇ ਉਹ ਪੂਰਾ ਸਤਿਗੁਰੂ ਮੈਂ ਆਪਣਾ ਉਹਨੂੰ ਸੇਵ ਰਿਹਾ, ਉਹਨੂੰ ਧਿਆ ਰਿਹਾ, ਉਹਨੂੰ ਯਾਦ ਕਰ ਰਿਹਾ ਹਾਂ। ਇੱਕ ਮਨ ਇੱਕ ਚਿੱਤ ਭਾਏ। ਕਹਿੰਦੇ ਆਪਣੇ ਮਨ ਦੇ ਅੰਦਰ ਭਾਉ ਕਰਕੇ, ਪ੍ਰੇਮ ਕਰਕੇ, ਇੱਕ ਮਨ ਇੱਕ ਚਿੱਤ ਭਾਏ, ਇੱਕ ਮਨ ਇੱਕ ਚਿੱਤ ਹੋ ਕਰਕੇ, ਕਿਸੇ ਦੂਜੇ ਦੀ ਜਗ੍ਹਾ ਨਹੀਂ। ਹਉ ਸਤਿਗੁਰ ਸੇਵੀ ਆਪਣਾ। ਕਹਿੰਦੇ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਪਿਆਰਾ ਹੈ, ਉਸ ਨੂੰ ਯਾਦ ਕਰਨਾ, ਉਹਦਾ ਸਿਮਰਨ ਕਰਨਾ, ਉਹਦਾ ਧਿਆਨ ਧਰਨਾ, ਇੱਕ ਮਨ ਇੱਕ ਚਿੱਤ ਭਾਏ ਤੇ ਭਾਵਨਾ ਕਰਕੇ। ਹੁਣ ਬੱਧਾ ਚੱਟੀ ਨਹੀਂ ਭਰਨੀ ਹੈ ਕਿ ਬਾਕੀ ਕਰਦੇ ਆ ਤੇ ਮੈਂ ਵੀ ਕਰੀ ਜਾਂਦਾ ਜੀ, ਕਿਸੇ ਦੇ ਕਹਿਣ ਤੇ ਕਰ ਰਿਹਾ ਜਾਂ ਕੋਈ ਮਜਬੂਰੀ ਵਸ ਕਰ ਰਿਹਾ, ਮਨ ਨਹੀਂ ਮੰਨਦਾ ਪਰ ਫੇਰ ਵੀ ਲੋਕ ਦਿਖਾਵੇ ਵਾਸਤੇ ਕਰ ਰਿਹਾ। ਇਹ ਸਾਰੀਆਂ ਗੱਲਾਂ ਭਾਈ ਫੋਕੀਆਂ ਹੋ ਜਾਂਦੀਆਂ। ਭਾਏ ਭਾਵ ਪ੍ਰੇਮ ਕਰਕੇ, ਮੈਨੂੰ ਗੁਰੂ ਚੰਗਾ ਲੱਗਦਾ, ਮੈਨੂੰ ਗੁਰੂ ਦੀ ਗੁਰਬਾਣੀ ਮਿੱਠੀ ਲੱਗਦੀ ਹੈ, ਮੈਨੂੰ ਆਪਣੇ ਗੁਰੂ ਦੇ ਉੱਪਰ ਪੂਰਨ ਭਰੋਸਾ ਹੈ, ਇਸ ਕਰਕੇ ਮੈਂ ਉਹਨੂੰ ਜਪਦਾ। ਨਾ ਕਿ ਮੈਂ ਇਸ ਕਰਕੇ ਜਪਦਾ ਵੀ ਮਹਾਰਾਜ ਮੇਰਾ ਫਲਾਨਾ ਕਾਰਜ ਕਰੋਗੇ, ਸਤਿਗੁਰੂ ਮੇਰਾ ਫਲਾਨਾ ਕੰਮ ਕਰ ਦੇਣਗੇ, ਮੈਨੂੰ ਫਲਾਣੀ ਚੀਜ਼ ਦੀ ਲੋੜ ਹੈ ਜੀ, ਉਹਦੇ ਵਾਸਤੇ। ਫਿਰ ਉਹ ਤੇ ਲੋੜਾਂ ਦੀ ਪੂਰਤੀ ਹੋ ਗਈ, ਕਾਮਨਾ ਕਰਕੇ ਆ ਵੀ ਜੋ ਆਪਣੀ ਕਾਮਨਾ ਰੱਖੀ ਆ ਉਹਦੇ ਕਾਮਨਾ ਦੀ ਪੂਰਤੀ ਵਾਸਤੇ ਜਪ ਰਿਹਾ। ਪਰ ਭਾਏ ਦਾ ਅਰਥ ਇੱਥੇ ਬਣੇਗਾ ਕਿ ਸੱਚੇ ਪਾਤਸ਼ਾਹ ਮੈਨੂੰ ਤੇਰਾ ਨਾਮ ਜਪਣਾ ਚੰਗਾ ਲੱਗਦਾ, ਭਾਵੇਂ ਤੂੰ ਮੈਨੂੰ ਕੁਝ ਦੇ ਰਿਹਾ ਭਾਵੇਂ ਨਹੀਂ ਦੇ ਰਿਹਾ, ਪਰ ਫੇਰ ਵੀ ਮੇਰੀ ਪ੍ਰੀਤ ਤੇਰੇ ਨਾਲ ਹੈ। ਕੰਮਾਂ ਕਰਕੇ ਮੈਂ ਤੈਨੂੰ ਯਾਦ ਨਹੀਂ ਕਰਦਾ, ਧਨ ਦੌਲਤ ਮਾਇਆ ਕਰਕੇ ਮੈਂ ਤੈਨੂੰ ਯਾਦ ਨਹੀਂ ਕਰਦਾ, ਤੈਨੂੰ ਯਾਦ ਕਰਨਾ ਮੈਨੂੰ ਚੰਗਾ ਲੱਗਦਾ, ਮੇਰਾ ਤੇਰੇ ਨਾਲ ਪ੍ਰੇਮ ਹੈ, ਮੇਰਾ ਤੇਰੇ ਨਾਲ ਪਿਆਰ ਹੈ। ਭਾਵੇਂ ਤੂੰ ਮੈਨੂੰ ਦੁੱਖ ਦੇ ਭਾਵੇਂ ਤੂੰ ਮੈਨੂੰ ਸੁੱਖ ਦੇ, ਮੈਂ ਤੈਨੂੰ ਨਹੀਂ ਛੱਡ ਸਕਦਾ। ਇਸ ਕਰਕੇ ਇੱਕ ਮਨ ਇੱਕ ਚਿੱਤ, ਹੋਰ ਕਿਸੇ ਦੂਜੇ ਦੀ ਥਾਂ ਹੀ ਨਹੀਂ। ਤੇ ਮੈਨੂੰ ਖਿਮਾ ਕਰਿਓ, ਅੱਜ ਜੇਕਰ ਮਨੁੱਖ ਦੀ ਕੋਈ ਅਰਦਾਸ ਪੂਰੀ ਨਾ ਹੋਵੇ ਤੇ ਅਸੀਂ ਵੱਖੋ ਵੱਖਰੀਆਂ ਜਗ੍ਹਾਵਾਂ ਤੇ ਜਾਣਾ ਸ਼ੁਰੂ ਕਰ ਦਿੰਦੇ ਹਾਂ। ਕੋਈ ਕਹਿੰਦਾ ਜੀ ਫਲਾਣੇ ਥਾਂ ਜਾ ਕੇ ਮੱਥਾ ਟੇਕੋ, ਕੋਈ ਕਹਿੰਦਾ ਜੀ ਫਲਾਣੀ ਜਗ੍ਹਾ ਜਾ ਕੇ ਅਰਦਾਸ ਕਰਾਓ। ਭਾਵ ਇੱਕ ਜਗ੍ਹਾ ਦੇ ਉੱਪਰ ਮਨ ਖੜਦਾ ਨਹੀਂ ਹੈ, ਦੂਜਾ ਭਾਵ ਆ ਜਾਂਦਾ ਵੀ ਇੱਥੇ ਨਹੀਂ ਤਾਂ ਉੱਥੇ ਸਹੀ, ਚਲੋ ਉੱਥੇ ਨਹੀਂ ਤਾਂ ਉੱਥੇ ਸਹੀ। ਪਰ ਜਿੱਥੇ ਇੱਕ ਦੀ ਗੱਲ ਹੈ, ਇੱਕ ਨਾਲ ਪ੍ਰੇਮ ਹੈ, ਇੱਕ ਦੇ ਉੱਪਰ ਵਿਸ਼ਵਾਸ, ਇੱਕ ਦੇ ਉੱਪਰ ਸ਼ਰਧਾ, ਇੱਕ ਦੇ ਉੱਪਰ ਭਰੋਸਾ, ਫਿਰ ਮਨੁੱਖ ਕਹਿੰਦਾ ਮੈਂ ਕਿਤੇ ਨਹੀਂ ਜਾਣਾ, ਮੇਰਾ ਜੋ ਵੀ ਹੈ ਬਸ ਇਹੀ ਉਹ ਹੈ, ਇਸ ਤੋਂ ਇਲਾਵਾ ਮੈਂ ਕਿਸੇ ਹੋਰ ਦੇ ਅੱਗੇ ਜਾ ਕੇ ਫਰਿਆਦ ਨਹੀਂ ਕਰਨੀ। ਸੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖਾਂ ਦੇ ਇਸ਼ਟ ਹਨ ਤੇ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਹੋਰ ਕਿਸੇ ਮੂਹਰੇ ਜਾ ਕੇ ਪੱਲਾ ਅੱਡਣਾ, ਅਰਦਾਸ ਕਰਨੀ ਸਾਨੂੰ ਨਹੀਂ ਸੋਭਦੀ। ਸਤਿਕਾਰ ਵਜੋਂ ਕਿਸੇ ਕੋਲ ਚਲੇ ਗਏ ਆ, ਸਤਿਕਾਰ ਵਜੋਂ ਕਿਸੇ ਨੂੰ ਸੀਸ ਨਿਵਾ ਕੇ ਫਤਿਹ ਬੁਲਾ ਦਿੱਤੀ ਹੈ, ਉਹ ਕੋਈ ਮਾੜਾ ਕਰਮ ਨਹੀਂ ਹੈ, ਉਹ ਪਖੰਡ ਨਹੀਂ ਹੈ। ਪਰ ਗੁਰੂ ਜਾਣ ਕੇ, ਰੱਬ ਜਾਣ ਕੇ ਕਿਸੇ ਦੇ ਮੂਹਰੇ ਝੋਲੀ ਅੱਡਦਾ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਉਹ ਤੈਨੂੰ ਵਰਜਿਤ ਹੈ। ਆਪ ਤੋਂ ਵੱਡਿਆਂ ਦਾ ਆਦਰ ਸਤਿਕਾਰ ਕਰਨਾ, ਕਿਸੇ ਨੂੰ ਮੇਲ ਮਿਲਾਪ ਵਾਸਤੇ ਚਲੇ ਜਾਣਾ, ਕਿਸੇ ਸਾਧੂ ਸੰਤ ਨੂੰ ਨਮਸਕਾਰ ਕਰ ਦੇਣੀ, ਉਹਦੇ ਨਾਲ ਤੇਰਾ ਧਰਮ ਨਹੀਂ ਜਾਂਦਾ। ਤੇਰੇ ਧਰਮ ਤੇ ਸਵਾਲ ਉਦੋਂ ਉੱਠਦਾ ਹੈ ਜਦੋਂ ਤੂੰ ਕਿਸੇ ਬੰਦੇ ਨੂੰ ਰੱਬ ਮੰਨਣਾ ਸ਼ੁਰੂ ਕਰ ਦਿੰਨਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਤੇ ਬੰਦਿਆਂ ਮੂਹਰੇ ਅਰਦਾਸ ਕਰਨੀ ਸ਼ੁਰੂ ਕਰ ਦਿੰਨਾ ਵੀ ਫਲਾਣਾ ਬਾਬਾ ਤੂੰ ਮੇਰਾ ਕੰਮ ਕਰੇਗਾ। ਉੱਥੇ ਤੇਰੇ ਧਰਮ ਦੇ ਉੱਪਰ ਸਵਾਲ ਖੜਾ ਹੁੰਦਾ। ਸੋ ਰਹੋ ਵਿਚਾਰ ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਹਉ ਸਤਿਗੁਰ ਸੇਵੀ ਆਪਣਾ। ਕਹਿੰਦੇ ਮੈਂ ਆਪਣੇ ਸਤਿਗੁਰੂ ਨੂੰ ਸੇਵ ਰਿਹਾ, ਉਹਦਾ ਧਿਆਨ ਧਰ ਰਿਹਾ, ਉਹਨੂੰ ਯਾਦ ਕਰ ਰਿਹਾ। ਇੱਕ ਮਨ ਇੱਕ ਚਿੱਤ ਭਾਏ, ਮਨ ਇਕਾਗਰ ਕਰਕੇ, ਇੱਕ ਮਨ ਇੱਕ ਚਿੱਤ ਕਰਕੇ ਉਸ ਵਾਹਿਗੁਰੂ ਨੂੰ ਯਾਦ ਕਰ ਰਿਹਾ ਹਾਂ, ਸੇਵ ਰਿਹਾ। ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸਨੋ ਦੇ ਬੁਝਾਏ। ਕਹਿੰਦੇ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਕਾਮਨਾਵਾਂ ਪੂਰੀਆਂ ਕਰਨ ਵਾਲੇ ਤੀਰਥ ਹਨ। ਸਭ ਦੀਆਂ ਕਾਮਨਾਵਾਂ ਇੱਛਾਵਾਂ ਪੂਰੀਆਂ ਕਰਦੇ ਨੇ, ਮੈਂ ਉਹਨਾਂ ਨੂੰ ਯਾਦ ਕਰ ਰਿਹਾ। ਤੇ ਇਸ ਦਾ ਦੂਸਰਾ ਅਰਥ ਇਹ ਵੀ ਬਣੇਗਾ ਕਿ ਕੋਈ ਐਸਾ ਤੀਰਥ ਜਿੱਥੇ ਜਾ ਕੇ ਤੁਹਾਡੀਆਂ ਮਨੋਕਾਮਨਾਵਾਂ ਪੂਰਨ ਹੋ ਜਾਂਦੀਆਂ ਹਨ, ਕਹਿੰਦੇ ਉਸ ਤੀਰਥ ਦੀ ਨਿਆਈਂ ਮੇਰਾ ਸਤਿਗੁਰੂ ਹੈ। ਹੁਣ ਮਣੀਕਰਨ ਸਾਹਿਬ ਦਾ ਨਾਮ ਤੁਸੀਂ ਸੁਣਿਆ ਹੋਵੇਗਾ। ਮਣੀਕਰਨ ਭਾਵ ਮਨ ਦੀ ਕਾਮਨਾ ਨੂੰ ਪੂਰਾ ਕਰਨ ਵਾਲਾ ਤੀਰਥ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਵੀ ਚਰਨ ਪਏ ਹੋਏ ਹੈ। ਗੁਰਦੁਆਰਾ ਮਣੀਕਰਨ ਸਾਹਿਬ ਬਹੁਤ ਵੱਡੀ ਇਮਾਰਤ ਬਣੀ ਹੋਈ ਹੈ, ਆਪ ਨੇ ਦਰਸ਼ਨ ਵੀ ਕੀਤਾ ਹੋਵੇਗਾ, ਜਿੱਥੇ ਧਰਤੀ ਦੇ ਵਿੱਚੋਂ ਗਰਮ ਪਾਣੀ ਨਿਕਲਦਾ। ਚੌਲਾਂ ਦੀਆਂ, ਮੱਕੀ ਦੇ ਦਾਣਿਆਂ ਦੀਆਂ ਪੋਟਲੀਆਂ ਬੰਨ੍ਹ ਕੇ ਉੱਥੇ ਉਸ ਗਰਮ ਕੁੰਡ ਵਿੱਚ ਰੱਖ ਦਿੱਤੀਆਂ ਜਾਂਦੀਆਂ ਤੇ ਉਹ ਆਪਣੇ ਆਪ ਜਿਹੜੇ ਆ ਉਹ ਗਰਮ ਪਾਣੀ ਦੀ ਭਾਫ ਦੇ ਨਾਲ ਬਣ ਜਾਂਦੇ ਆ। ਤੇ ਉੱਥੇ ਦੀ ਮਾਨਤਾ ਹੈ ਕਿ ਉਸ ਗੁਰਦੁਆਰਾ ਸਾਹਿਬ ਵਿਖੇ ਅੱਗ ਨਹੀਂ ਬਾਲੀ ਜਾਂਦੀ। ਦਾਲਾਂ, ਸਬਜ਼ੀਆਂ, ਚੌਲ ਆਦਿਕ ਜਿਹੜੇ ਨੇ ਉਸ ਗਰਮ ਪਾਣੀ ਦੇ ਕੁੰਡ ਵਿੱਚ ਰੱਖ ਕੇ ਗਾਗਰਾਂ ਭਰ ਕੇ ਜਿਹੜਾ ਉੱਥੇ ਬਣਾਏ ਜਾਂਦੇ, ਸੰਗਤ ਨੂੰ ਲੰਗਰ ਛਕਾਇਆ ਜਾਂਦਾ ਤੇ ਪ੍ਰਸ਼ਾਦੇ ਬਾਹਰਲੇ ਪਿੰਡਾਂ ਚੋਂ ਬਣ ਕੇ ਆਉਂਦੇ ਆ। ਉਸ ਗੁਰਦੁਆਰਾ ਸਾਹਿਬ ਵਿਖੇ ਅੱਗ ਨਹੀਂ ਬਾਲੀ ਜਾਂਦੀ। ਗੁਰੂ ਨਾਨਕ ਪਾਤਸ਼ਾਹ ਜਦੋਂ ਸੰਸਾਰ ਨੂੰ ਤਾਰਦਿਆਂ ਹੋਇਆਂ ਸੰਸਾਰ ਤੇ ਉਦਾਸੀਆਂ ਕਰ ਰਹੇ ਸੀ, ਉਸ ਵਕਤ ਭਾਈ ਮਰਦਾਨਾ ਜੀ ਦੇ ਨਾਲ ਸਤਿਗੁਰੂ ਮਹਾਰਾਜ ਨੇ ਉਸ ਸਥਾਨ ਤੇ ਚਰਨ ਪਾਏ ਹੋਏ ਆ। ਚਲੋ ਰਹੋ ਵਿਚਾਰ ਸਤਿਗੁਰੂ ਮਹਾਰਾਜ ਦਾ ਪਵਿੱਤਰ ਸਥਾਨ ਮਨੀਕਰਨ ਸਾਹਿਬ ਹੈ। ਮਨੀਕਰਨ ਦਾ ਨਾਮ ਹੀ ਹੈ ਮਨ ਦੀਆਂ ਕਾਮਨਾਵਾਂ ਨੂੰ ਪੂਰਾ ਕਰਨ ਵਾਲਾ ਤੀਰਥ। ਕਹਿੰਦੇ ਇਸ ਕਰਕੇ ਸਤਿਗੁਰ ਮਨ ਕਾਮਨਾ ਤੀਰਥ ਹੈ। ਕਹਿੰਦੇ ਮੇਰਾ ਸਤਿਗੁਰੂ ਹੀ ਮੇਰੀਆਂ ਕਾਮਨਾਵਾਂ ਨੂੰ ਪੂਰਾ ਕਰਨ ਵਾਲਾ ਤੀਰਥ ਹੈ ਉਸ ਮਨੀਕਰਨ ਦੀ ਥਾਂ ਜਿਸ ਨੂੰ ਦੇ ਬੁਝਾਏ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੂੰ ਸੋਝੀ ਦੇ ਦਿੱਤੀ, ਜਿਨ੍ਹਾਂ ਨੂੰ ਬੁਝਾ ਦਿੱਤਾ, ਜਿਨ੍ਹਾਂ ਨੂੰ ਇਹ ਸਮਝ ਆ ਗਈ ਕਿ ਮੈਨੂੰ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ, ਕਿਤੇ ਹੋਰ ਜਾ ਕੇ ਮੰਗਣ ਦੀ ਲੋੜ ਨਹੀਂ, ਮੇਰਾ ਸਤਿਗੁਰੂ ਹੀ ਮੇਰਾ ਕਾਮਨਾਵਾਂ ਨੂੰ ਪੂਰਾ ਕਰਨ ਵਾਲਾ ਤੀਰਥ ਹੈ। ਜਿੱਥੇ ਜਿੱਥੇ ਸਤਿਗੁਰੂ ਮਹਾਰਾਜ ਦੇ ਚਰਨ ਪਏ ਨੇ ਭਾਈ, ਉਹਨਾਂ ਸਥਾਨਾਂ ਤੇ ਜਾ ਕੇ ਸਿੱਖ ਨੇ ਦੇਗ ਕਰਾਉਣੀ, ਗੁਰੂ ਕੀ ਗੁਰਬਾਣੀ ਪੜ੍ਹਨੀ, ਅਰਦਾਸ ਕਰਨੀ, ਇਹ ਸਾਡੇ ਸਿੱਖ ਧਰਮ ਦਾ ਇੱਕ ਅੰਗ ਹੈ।
ਉਹ ਸਾਡੇ ਵਾਸਤੇ ਪਾਪ ਨਹੀਂ ਹੈ। ਪਰ ਜਿੱਥੇ ਸਤਿਗੁਰੂ ਮਹਾਰਾਜ ਦੇ ਚਰਨ ਨਹੀਂ ਪਏ ਹੋਏ, ਗੁਰੂ ਤੋਂ ਬਗੈਰ ਕਿਸੇ ਹੋਰ ਦੀ ਮਾਨਤਾ ਕਰਨੀ ਉਹ ਗੁਰੂ ਕੇ ਸਿੱਖ ਨੂੰ ਸ਼ੋਭਾ ਨਹੀਂ ਦਿੰਦੀ। ਸੋ ਗੁਰ ਸਥਾਨਾਂ ਤੇ ਜਿੱਥੇ ਗੁਰੂ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਜਾ ਕੇ ਮੱਥਾ ਟੇਕਣਾ ਸਾਡੇ ਵਾਸਤੇ ਉਹ ਮਨਮਤ ਨਹੀਂ ਗਿਣਿਆ ਜਾਵੇਗਾ, ਕਿਉਂਕਿ ਸਾਡੇ ਗੁਰੂ ਨੇ ਉੱਥੇ ਚਰਨ ਪਾਏ ਹੋਏ ਹੈ ਤੇ ਗੁਰੂ ਦਾ ਸਿੱਖ ਗੁਰੂ ਦੇ ਪਿੱਛੇ ਪਿੱਛੇ ਚੱਲਦਾ ਹੈ। ਜਿੱਥੇ ਗੁਰੂ ਗਿਆ ਤੇ ਗੁਰੂ ਦੇ ਮਗਰ ਮਗਰ ਗੁਰੂ ਕਾ ਸਿੱਖ ਹਮੇਸ਼ਾ ਚੱਲਦਾ ਸੀ ਤੇ ਚੱਲਦਾ ਰਹੇਗਾ। ਸੋ ਇਸ ਕਰਕੇ ਇਸ ਗੱਲ ਨੂੰ ਆਪਾਂ ਬ੍ਰਾਹਮਣਵਾਦ ਦੇ ਨਾਲ ਜਾਂ ਪਖੰਡ ਨਾਲ ਨਹੀਂ ਜੋੜਨਾ। ਅਸੀਂ ਮੱਥਾ ਤਾਂ ਟੇਕਦੇ ਹਾਂ ਕਿਉਂਕਿ ਸਾਡਾ ਗੁਰੂ ਉੱਥੇ ਆਇਆ ਹੋਇਆ, ਉਹਦੇ ਤੋਂ ਬਗੈਰ ਸਾਨੂੰ ਕਿਸੇ ਹੋਰ ਦੇ ਨਾਲ ਕੋਈ ਮਤਲਬ ਨਹੀਂ। ਅਸੀਂ ਆਪਣੇ ਗੁਰੂ ਦੇ ਨਾਲ ਹਾਂ ਤੇ ਸਾਡੀ ਸਿੱਖੀ ਸਾਡੇ ਗੁਰੂ ਦੀ ਦਿੱਤੀ ਹੋਈ ਦਾਤ ਹੈ ਜੀ। ਗੁਰ ਮਨ ਕਾਮਨਾ ਤੀਰਥ ਹੈ ਜਿਸਨੂੰ ਦੇਹ ਬੁਝਾਏ। ਪਰਮੇਸ਼ਰ ਕਿਰਪਾ ਕਰਕੇ ਜਿਨ੍ਹਾਂ ਨੂੰ ਇਹ ਸਮਝਾ ਦਿੰਦਾ, ਜਿਨ੍ਹਾਂ ਨੂੰ ਇਹ ਬੁੱਧੀ ਦੇ ਦਿੰਦਾ ਕਿ ਗੁਰੂ ਤੋਂ ਬਗੈਰ ਤੇਰਾ ਹੋਰ ਕੋਈ ਨਹੀਂ, ਫਿਰ ਉਹਨਾਂ ਨੂੰ ਹੀ ਇਹ ਗੱਲ ਸਮਝ ਆਉਂਦੀ ਹੈ ਤੇ ਉਹਨਾਂ ਦੀਆਂ ਮਨ ਦੀਆਂ ਕਾਮਨਾਵਾਂ ਫਿਰ ਉਹ ਸਤਿਗੁਰੂ ਸੱਚੇ ਪਾਤਸ਼ਾਹ ਪੂਰੀਆਂ ਕਰਦਾ ਹੈ। ਤੇ ਇਸ ਕਰਕੇ ਕਾਮਨਾਵਾਂ ਪੂਰੀਆਂ ਕਰਨ ਵਾਲਾ ਤੀਰਥ ਧੰਨ ਗੁਰੂ ਅੰਗਦ ਦੇਵ ਮਹਾਰਾਜ ਮੇਰੇ ਵਾਸਤੇ ਹਨ। ਇਹ ਤੀਜੇ ਪਾਤਸ਼ਾਹ ਜੀ ਫਰਮਾਨ ਕਰ ਰਹੇ ਹਨ ਜੀ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੇ ਸੋ ਫਲ ਪਾਏ। ਮਨ ਚਿੰਦਿਆ ਵਰ ਪਾਵਣਾ ਭਾਵ ਆਪਣੇ ਮਨ ਦੀ ਜੋ ਇੱਛਾ ਹੈ ਉਸ ਇੱਛਾ ਨੂੰ ਪੂਰੀ ਕਰਨ ਵਾਸਤੇ ਵਰ ਮਿਲ ਜਾਣਾ ਤੇ ਐਸਾ ਸਤਿਗੁਰੂ ਮਿਲ ਜਾਣਾ। ਮਨ ਚਿੰਦਿਆ, ਐਸਾ ਚਿੰਦਿਆ ਸਤਿਗੁਰੂ ਮਿਲ ਜਾਣਾ ਜਿਹੜਾ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਦਾ ਹੋਵੇ, ਜਿਹੜਾ ਭਾਵਨਾਵਾਂ ਨੂੰ ਸਮਝ ਕੇ ਆਪ ਆਪਣੇ ਸੇਵਕਾਂ ਦੀਆਂ ਝੋਲੀਆਂ ਭਰਦਾ ਹੋਵੇ। ਵਰ ਪਾਵਣਾ ਜੋ ਇੱਛੇ ਸੋ ਫਲ ਪਾਵੇ। ਤੇ ਕਹਿੰਦੇ ਫਿਰ ਉਹ ਐਸਾ ਸਤਿਗੁਰੂ ਜਿਹੜਾ ਮਨ ਇੱਛਿਆ ਫਲ ਜਿਹੜਾ ਝੋਲੀ ਵਿੱਚ ਪਾ ਦਿੰਦਾ। ਮੇਰੇ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਹਨ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੇ ਸੋ ਫਲ ਪਾਏ। ਉਹ ਪਰਮੇਸ਼ਰ, ਉਹ ਵਾਹਿਗੁਰੂ ਜੋ ਇੱਛਾ ਦੇ ਮੁਤਾਬਕ ਝੋਲੀਆਂ ਭਰ ਦਿੰਦਾ ਹੈ। ਨਾਉ ਧਿਆਈਐ ਨਾਉ ਮੰਗੀਐ, ਨਾਮੇ ਸਹਿਜ ਸਮਾਏ। ਫਿਰ ਐਸੇ ਸਤਿਗੁਰੂ ਕੋਲੋਂ ਮੰਗਣਾ ਕੀ ਚਾਹੀਦਾ? ਨਾਉ ਧਿਆਈਐ ਨਾਉ ਮੰਗੀਐ। ਕਹਿੰਦੇ ਫਿਰ ਨਾਮ ਹੀ ਧਿਆਉਣਾ ਹੈ ਤੇ ਨਾਮ ਹੀ ਮੰਗਣਾ ਹੈ। ਨਾਮੇ ਸਹਿਜ ਸਮਾਏ, ਕਿਉਂਕਿ ਸਤਿਗੁਰੂ ਜੀ ਦਾ ਨਾਮ ਹੀ ਇੱਕ ਐਸਾ ਹੈ ਜੋ ਸੱਚਾ ਹੈ, ਬਾਕੀ ਸਾਰਾ ਸੰਸਾਰ ਭਾਈ ਝੂਠ ਦੀ ਨਿਆਈ ਹੈ, ਚਲਾਇਮਾਨ ਹੈ। ਇਸ ਕਰਕੇ ਕਹਿੰਦੇ ਸੰਸਾਰ ਦੀਆਂ ਦਾਤਾਂ, ਪੈਸਾ ਟਕਾ, ਧਨ ਦੌਲਤਾਂ, ਇਹ ਸਾਰੀਆਂ ਚੀਜ਼ਾਂ ਨਾਲ ਨਿਭਣ ਵਾਲੀਆਂ ਨਹੀਂ। ਭਾਵੇਂ ਕਿ ਉਹ ਜਿਉਂਦੇ ਜੀ ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ ਤੇ ਮਹਾਰਾਜ ਕਹਿੰਦੇ ਗੁਜਰਾਨ ਵਾਸਤੇ ਬਹੁਤ ਲੋੜ ਹੈ ਇਹਨਾਂ ਚੀਜ਼ਾਂ ਦੀ, ਉਹਦੇ ਵਾਸਤੇ ਕਿਰਤ ਕਰ, ਆਪਣਾ ਕੰਮ ਕਰ, ਦਸਾਂ ਨੌਵਾਂ ਦੀ ਕਮਾਈ ਕਰ, ਪਰ ਸੰਸਾਰ ਤੋਂ ਇਸ ਸਰੀਰ ਨੇ ਵੀ ਤੇਰੇ ਨਾਲ ਨਹੀਂ ਜਾਣਾ, ਤੇਰੀ ਆਤਮਾ ਦੀ ਖੁਰਾਕ ਪ੍ਰਮਾਤਮਾ ਦਾ ਨਾਮ ਹੈ। ਇਸ ਕਰਕੇ ਭਾਈ ਨਾਉ ਧਿਆਈਐ ਨਾਉ ਮੰਗੀਐ, ਬਹੁਤ ਚੰਗਾ ਹੋਵੇ ਗੁਰੂ ਕੋਲ ਜਾ ਕੇ ਜਿੱਥੇ ਸੰਸਾਰ ਦੀਆਂ ਧਨ ਦੌਲਤਾਂ, ਸੰਸਾਰ ਦੀਆਂ ਹੋਰ ਲੋੜਾਂ ਦੀ ਪੂਰਤੀ ਵਾਸਤੇ ਅਰਦਾਸ ਕਰਦਾ, ਉੱਥੇ ਇਹ ਵੀ ਮੰਗਿਆ ਕਰ ਮਹਾਰਾਜ ਨਾਮ ਦੇਈਂ।
ਤੇ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਕੇ ਆਪਣਾ ਗੁਰਬਾਣੀ ਸ਼ਬਦ ਦੇ ਰੂਪ ਵਿੱਚ ਨਾਮ ਬਖਸ਼ਿਸ਼ ਕਰਦਾ, ਨਾਉ ਧਿਆਈਐ ਨਾਉ ਮੰਗੀਐ, ਨਾਮ ਹੀ ਮੰਗਣਾ ਤੇ ਉਸ ਨਾਮ ਨੂੰ ਹੀ ਧਿਆਉਣਾ ਹੈ। ਨਾਮੇ ਸਹਿਜ ਸਮਾਏ। ਫਿਰ ਹੌਲੀ ਹੌਲੀ ਜਦੋਂ ਵਾਹਿਗੁਰੂ ਦੇ ਸੱਚੇ ਨਾਮ ਦੀ ਕਮਾਈ ਕਰਨ ਲੱਗ ਪਈਏ, ਫਿਰ ਸਹਿਜ ਰੂਪ ਵਿੱਚ ਹੀ ਉਸ ਪ੍ਰਮਾਤਮਾ ਦਾ ਤੇ ਰੱਬ ਦੇ ਪਿਆਰਿਆਂ ਦਾ ਭੇਦ ਮੁੱਕ ਜਾਂਦਾ। ਫਿਰ ਨਾਮ ਨੂੰ ਜਪਦਿਆਂ ਧਿਆਉਂਦਿਆਂ ਉਹਦੇ ਵਿੱਚ ਹੀ ਸਮਾ ਜਾਂਦੇ ਹਨ, ਫਿਰ ਰੱਬ ਦਾ ਰੂਪ ਹੀ ਬਣ ਜਾਂਦੇ ਆ। ਇਸੇ ਕਰਕੇ ਸੰਤਾਂ ਨੂੰ, ਸਾਧੂਆਂ ਨੂੰ, ਮਹਾਂਪੁਰਸ਼ਾਂ ਨੂੰ ਆਮ ਮਨੁੱਖਾਂ ਨਾਲੋਂ ਵੱਡੀ ਪਦਵੀ ਦਿੱਤੀ ਜਾਂਦੀ ਹੈ। ਜਿਨ੍ਹਾਂ ਨੇ ਜਪਿਆ, ਜਿਨ੍ਹਾਂ ਨੇ ਧਿਆਇਆ, ਜਿਨ੍ਹਾਂ ਨੇ ਸਿਮਰਿਆ ਭਾਈ, ਉਹ ਫਿਰ ਰੱਬ ਦਾ ਹੀ ਰੂਪ ਹੋ ਗਏ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਿਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ। ਕਹਿੰਦੇ ਫਿਰ ਉਸ ਵਾਹਿਗੁਰੂ ਦਾ ਹੀ ਰੂਪ ਬਣ ਜਾਂਦੇ ਆ। ਸਹਿਜ ਟਿਕਾਊ ਆ ਜਾਂਦਾ, ਠਹਿਰਾਊ ਆ ਜਾਂਦਾ, ਭਟਕਣਾ ਮੁੱਕ ਜਾਂਦੀ ਹੈ। ਕਿਹਨਾਂ ਦੀ? ਜਿਨ੍ਹਾਂ ਨੇ ਨਾਮ ਮੰਗਿਆ ਤੇ ਮੰਗੇ ਹੋਏ ਨਾਮ ਦੀ ਪ੍ਰਾਪਤੀ ਤੋਂ ਬਾਅਦ ਉਹਨੂੰ ਧਿਆਇਆ, ਉਹਨੂੰ ਸਿਮਰਿਆ, ਆਪਣੇ ਜੀਵਨ ਦਾ ਹਿੱਸਾ ਬਣਾ ਲਿਆ ਤੇ ਜਪਦਿਆਂ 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 ਫਿਰ ਉਸ ਪਰਮਾਤਮਾ ਦਾ ਹੀ ਰੂਪ ਹੋ ਜਾਂਦੇ ਹਨ। ਮਨ ਮੇਰੇ ਹਰ ਰਸ ਚਾਖ ਤਿਖ ਜਾਏ। ਕਹਿੰਦੇ ਉਹ ਵਾਹਿਗੁਰੂ ਪ੍ਰਮਾਤਮਾ ਦਾ ਨਾਮ ਦਾ ਰਸ ਐਸਾ ਹੈ, ਮਨ ਮੇਰੇ ਹਰ ਰਸ ਚਾਖ ਤਿਖ ਜਾਏ। ਕਹਿੰਦੇ ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਨਾਮ ਨੂੰ ਚੱਖ ਲਿਆ, ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਨਾਮ ਦਾ ਸਵਾਦ ਦੇਖ ਲਿਆ, ਕਹਿੰਦੇ ਹੇ ਮੇਰਿਆ ਮਨਾ, ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਉਸ ਅੰਮ੍ਰਿਤ ਰੂਪੀ ਨਾਮ ਦਾ ਸਵਾਦ ਦੇਖ ਲਿਆ, ਤਿਖ ਜਾਏ, ਫਿਰ ਉਹਨਾਂ ਦੀ ਤ੍ਰਿਸ਼ਨਾ ਮੁੱਕ ਜਾਂਦੀ ਹੈ, ਉਹਨਾਂ ਦੀਆਂ ਭਟਕਣਾਵਾਂ ਮੁੱਕ ਜਾਂਦੀਆਂ ਹਨ, ਦੂਜਾ ਭਾਉ ਉਹਨਾਂ ਦਾ ਖਤਮ ਹੋ ਜਾਂਦਾ। ਤੇ ਇਸੇ ਕਰਕੇ ਗੁਰ ਪ੍ਰਸਾਦ ਗੁਰੂ ਦੇ ਦੁਆਰਾ ਦਿੱਤਾ ਹੋਇਆ ਐਸਾ ਪ੍ਰਸਾਦ ਜਿਹੜਾ ਸੰਸਾਰ ਦੇ ਬਾਕੀ ਸਵਾਦਾਂ ਨੂੰ ਖਤਮ ਕਰ ਦਿੰਦਾ। ਪਰਾਇਆਂ ਸਵਾਦਾਂ ਨੂੰ ਖਤਮ ਕਰਕੇ ਨਾਮ ਦੇ ਸਵਾਦ ਨੂੰ ਹੀ ਪ੍ਰਸਾਦ ਕਿਹਾ ਜਾਂਦਾ, ਜਿਹੜਾ ਪਰਾਏ ਸਵਾਦ ਮੁਕਾ ਦਿੰਦਾ। ਦੁਨੀਆ ਦੇ ਸਾਰੇ ਸਵਾਦਾਂ ਤੋਂ ਉੱਪਰ ਸਵਾਦ ਹੈ ਗੁਰੂ ਕੇ ਨਾਮ ਕਾ। ਕਹਿੰਦੇ ਇਸੇ ਕਰਕੇ ਗੁਰੂ ਕੀ ਦੇਗ ਨੂੰ ਪ੍ਰਸਾਦ ਕਿਹਾ ਜਾਂਦਾ, ਜਿਹੜਾ ਸੰਸਾਰ ਦੇ ਬਾਕੀ ਸਵਾਦਾਂ ਨੂੰ ਖਤਮ ਕਰਕੇ ਬਾਣੀ ਪੜ੍ਹ ਕੇ ਗੁਰੂ ਨੂੰ ਭੋਗ ਲੱਗ ਕੇ ਫਿਰ ਤੇਰੀਆਂ ਰਸਨਾ ਦੇ ਉੱਪਰ ਜਿਹੜਾ ਗੁਰੂ ਕੇ ਅੰਮ੍ਰਿਤ ਰੂਪੀ ਪ੍ਰਸਾਦ ਵਿੱਚ ਜਿਹੜਾ ਮੁਖ ਵਿੱਚ ਪਾਉਣਾ, ਉਸ ਦਾ ਸਵਾਦ ਬਾਕੀ ਸੰਸਾਰ ਦੇ ਸਵਾਦਾਂ ਤੋਂ ਵੱਖਰਾ ਹੈ। ਤੇ ਜਿਨ੍ਹਾਂ ਨੂੰ ਭਾਈ ਵਾਹਿਗੁਰੂ ਦੇ ਨਾਮ ਦਾ ਸਵਾਦ ਆ ਗਿਆ, ਜਿਨ੍ਹਾਂ ਨੇ ਗੁਰ ਪ੍ਰਸਾਦ ਪ੍ਰਾਪਤ ਕਰ ਲਿਆ, ਉਹਨਾਂ ਦੀ ਫਿਰ ਤਿਖਨਾ ਮੁੱਕ ਜਾਂਦੀ ਹੈ, ਤ੍ਰਿਸ਼ਨਾ ਮੁੱਕ ਜਾਂਦੀ ਹੈ। ਮਨ ਮੇਰੇ ਹਰ ਰਸ ਚਾਖ ਤਿਖ ਜਾਏ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਦਾ ਰਸ ਚੱਖ ਲਿਆ, ਫਿਰ ਉਹਨਾਂ ਨੂੰ ਕਿਸੇ ਹੋਰ ਸਵਾਦ ਦੀ ਲੋੜ ਨਹੀਂ ਰਹਿੰਦੀ ਹੈ। ਜਿਨੀ ਗੁਰਮੁਖ ਚਾਖਿਆ ਸਹਿਜੇ ਰਹੇ ਸਮਾਏ ਰਹਾਉ। ਤੇ ਜਿਨ੍ਹਾਂ ਗੁਰਮੁਖਾਂ ਤੇ ਕਿਰਪਾ ਹੋ ਗਈ, ਵਾਹਿਗੁਰੂ ਦੇ ਨਾਮ ਦਾ ਸਵਾਦ ਆਉਣ ਲੱਗ ਪਿਆ, ਰਸ ਆਉਣ ਲੱਗ ਪਿਆ, ਜਿਨ੍ਹਾਂ ਨੇ ਮਾਣ ਲਿਆ, ਸਹਿਜੇ ਰਹੇ ਸਮਾਏ, ਫਿਰ ਸਹਿਜੇ ਹੀ ਵਾਹਿਗੁਰੂ ਪਰਮਾਤਮਾ ਵਿੱਚ ਸਮਾ ਜਾਂਦੇ, ਸਮਾਧੀ ਲੱਗ ਜਾਂਦੀ, ਜੁੜ ਜਾਂਦੇ, ਫਿਰ ਉਹਨਾਂ ਨੂੰ ਵਾਹਿਗੁਰੂ ਪਰਮਾਤਮਾ ਤੋਂ ਕੋਈ ਵੱਖਰਾ ਨਹੀਂ ਕਰ ਸਕਦਾ।
ਹੁਣ ਸੌਖੇ ਲਫ਼ਜ਼ਾਂ ਵਿੱਚ ਆਪਾਂ ਸਮਝਣਾ ਹੋਵੇ, ਗੁਰੂ ਕੀ ਗੁਰਬਾਣੀ ਪੜ੍ਹਦੇ ਵੀ ਆ, ਸੁਣਦੇ ਵੀ ਆ, ਟੈਲੀਵਿਜ਼ਨ ਚੈਨਲਾਂ ਤੇ ਵੀ ਚੱਲਦੀ ਹੈ ਭਾਈ, ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਪ੍ਰਚਾਰ ਹੋ ਰਿਹਾ ਹੈ, ਪਰ ਗੱਲ ਕੀ ਹੈ ਵੀ ਸਾਨੂੰ ਸਵਾਦ ਨਹੀਂ ਆ ਰਿਹਾ, ਸਾਨੂੰ ਆਨੰਦ ਨਹੀਂ ਆ ਰਿਹਾ, ਸਾਨੂੰ ਰਸ ਨਹੀਂ ਆ ਰਿਹਾ। ਜਦੋਂ ਸਾਨੂੰ ਰਸ ਆਉਣ ਲੱਗ ਪਿਆ, ਫਿਰ ਸਾਨੂੰ ਕਿਸੇ ਹੋਰ ਚੀਜ਼ ਨੂੰ ਸੁਣਨ ਦੀ ਲੋੜ ਨਹੀਂ ਪੈਣੀ। ਹੁਣ ਗੱਲ ਕੀ ਹੈ, ਗੁਰੂ ਕੀ ਗੁਰਬਾਣੀ ਦਾ ਪਾਠ ਚੱਲਦਾ ਪਰ ਮਨ ਟਿਕਦਾ ਨਹੀਂ, ਕਿਉਂਕਿ ਮਨ ਨੂੰ ਆਨੰਦ ਨਹੀਂ ਆ ਰਿਹਾ, ਰਸ ਨਹੀਂ ਆ ਰਿਹਾ। ਕੰਨ ਜਿਹੜੇ ਆ ਉਹ ਸੁਣਨਾ ਨਹੀਂ ਚਾਹੁੰਦੇ ਕਿਉਂਕਿ ਕੰਨਾਂ ਨੂੰ ਰਸ ਨਹੀਂ ਮਿਲ ਰਿਹਾ। ਅੱਖਾਂ ਗੁਰਬਾਣੀ ਦੇ ਦਰਸ਼ਨ ਕਰਕੇ ਪੜ੍ਹਨਾ ਨਹੀਂ ਚਾਹੁੰਦੀਆਂ ਕਿਉਂਕਿ ਅੱਖਾਂ ਨੂੰ ਰਸ ਨਹੀਂ ਮਿਲ ਰਿਹਾ। ਸਾਡੇ ਕਰਮ ਸਾਡੇ ਤੇ ਐਸੇ ਭਾਰੂ ਹਨ ਕਿ ਜਿਹੜੇ ਸਾਨੂੰ ਵਾਹਿਗੁਰੂ ਦੇ ਨਾਮ ਵਾਲੇ ਪਾਸੇ ਨੂੰ ਮੁੜਨ ਨਹੀਂ ਦਿੰਦੇ। ਪਰ ਮਨ ਮਾਰ ਕੇ ਗੁਰੂ ਦੀ ਕਿਰਪਾ ਦੇ ਦੁਆਰਾ ਅਰਦਾਸ ਬੇਨਤੀ ਕਰਕੇ ਜਿਹੜਾ ਬਹਿਣਾ ਸ਼ੁਰੂ ਕਰ ਲਿਆ, ਜਿਹਨੇ ਸੁਣਨਾ ਸ਼ੁਰੂ ਕਰ ਲਿਆ, ਤੇ ਜਿਹਨੂੰ ਗੁਰੂ ਕੀ ਗੁਰਬਾਣੀ ਵਿੱਚੋਂ ਆਨੰਦ ਆਉਣ ਲੱਗ ਪਿਆ, ਜਿਹੜਾ ਉਸ ਰਸ ਨੂੰ ਮਾਣਨ ਲੱਗ ਪਿਆ, ਫਿਰ ਉਹ ਬਾਕੀ ਰਸਾਂ ਤੋਂ ਆਪੇ ਦੂਰ ਹੋ ਜਾਂਦਾ। ਹੁਣ ਸੰਸਾਰ ਦੇ ਰਸ ਬਹੁਤੇ ਮਿੱਠੇ ਲੱਗਦੇ, ਭਾਵ ਉਹਨਾਂ 'ਚੋਂ ਬਹੁਤਾ ਸਵਾਦ ਆਉਂਦਾ, ਇਸ ਕਰਕੇ ਵਾਹਿਗੁਰੂ ਦੇ ਨਾਮ ਦੇ ਸਵਾਦ ਨੂੰ ਛੱਡਿਆ ਹੋਇਆ। ਪਰ ਜੇ ਉਹੀ ਰਸ, ਉਹੀ ਸਵਾਦ ਵਾਹਿਗੁਰੂ ਦੇ ਨਾਮ ਵਿੱਚੋਂ ਆਉਣ ਲੱਗ ਪਵੇ, ਫਿਰ ਪਰਾਏ ਸਵਾਦ, ਪਰਾਏ ਰਸ ਆਪੇ ਹੀ ਮਿਟ ਜਾਣਗੇ। ਕਹਿੰਦੇ ਭਾਈ ਵਿਰਲੇ ਗੁਰਮੁਖ ਨੇ, ਕੋਈ ਵਿਰਲਾ ਵਿਰਲਾ ਹੈ ਸੰਸਾਰ ਤੇ, ਜਿਨੀ ਗੁਰਮੁਖ ਚਾਖਿਆ, ਜਿਨ੍ਹਾਂ ਗੁਰਮੁਖਾਂ ਨੇ ਇੱਕ ਵਾਰੀ ਉਹ ਰਸ ਚੱਖ ਲਿਆ, ਜਿਨ੍ਹਾਂ ਨੇ ਇੱਕ ਵਾਰੀ ਉਹ ਸਵਾਦ ਦੇਖ ਲਿਆ, ਸਹਿਜੇ ਰਹੇ ਸਮਾਏ, ਫਿਰ ਉਹ ਸਹਿਜੇ ਹੀ ਵਾਹਿਗੁਰੂ ਵਿੱਚ ਸਮਾ ਜਾਂਦੇ, ਸਮਾਧੀ ਲੱਗ ਜਾਂਦੀ, ਫਿਰ ਉਹਨਾਂ ਨੂੰ ਸੰਸਾਰ ਦੀਆਂ ਚੀਜ਼ਾਂ ਮੋਹੰਦੀਆਂ ਨਹੀਂ, ਸੰਸਾਰ ਦੇ ਰਸ ਸਵਾਦ ਉਹਨਾਂ ਨੂੰ ਭਾਈ ਤੋੜ ਨਹੀਂ ਸਕਦੇ ਹਨ। ਰਹਾਉ, ਰਹਿਣ ਵਾਲਾ ਵਾਹਿਗੁਰੂ ਪ੍ਰਮਾਤਮਾ ਕੇਵਲ ਇੱਕ ਹੈ, ਉਸੇ ਦਾ ਹੀ ਨਾਮ ਸੱਚਾ ਹੈ ਜੀ। ਜਿਨੀ ਸਤਿਗੁਰ ਸੇਵਿਆ ਤਿਨੀ ਪਾਇਆ ਨਾਮ ਨਿਧਾਨ। ਜਿਨ੍ਹਾਂ ਨੇ ਸਤਿਗੁਰੂ ਨੂੰ ਸੇਵ ਲਿਆ, ਜਿਨ੍ਹਾਂ ਨੇ ਸੇਵਾ ਕਰ ਲਈ, ਜਿਨ੍ਹਾਂ ਨੇ ਸਿਮਰਨ ਕਰ ਲਿਆ, ਤਿਨੀ ਪਾਇਆ ਨਾਮ ਨਿਧਾਨ। ਨਿਧਾਨ ਕਿਹਾ ਜਾਂਦਾ ਖਜ਼ਾਨਾ। ਕਹਿੰਦੇ ਉਹਨਾਂ ਨੇ ਫਿਰ ਨਾਮ ਦੇ ਖਜ਼ਾਨੇ ਦੇ ਬੂਹੇ ਖੋਲ੍ਹ ਲਏ। ਜਿਹੜੇ ਹੌਲੀ ਹੌਲੀ ਪੰਜ ਮਿੰਟ ਦਸ ਮਿੰਟ ਬਹਿਣਾ ਸ਼ੁਰੂ ਕਰ ਲਿਆ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਲਿਆ, ਮੂਲ ਮੰਤਰ ਦਾ ਜਾਪ ਕਰ ਲਿਆ, ਜਿਨ੍ਹਾਂ ਨੇ ਵਾਹਿਗੁਰੂ ਨੂੰ ਸੇਵਿਆ, ਸਿਮਰਿਆ, ਧਿਆਇਆ ਹੈ ਭਾਈ, ਤਿੰਨੀ ਪਾਇਆ ਨਾਮ ਨਿਧਾਨ। ਹੌਲੀ ਹੌਲੀ ਉਹ ਫਿਰ ਆਪਣੇ ਮਨ ਤੋਂ ਮੈਲ ਨੂੰ ਕੁਰੇਦ ਕੁਰੇਦ ਕੇ, ਲਾਹ ਲਾਹ ਕੇ ਸੁੱਟ ਦਿੰਦੇ ਆ, ਤੇ ਫਿਰ ਹੇਠਾਂ ਤੋਂ ਨਿਰਮਲ ਮਨ ਹੋ ਕਰਕੇ ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਪ੍ਰਾਪਤ ਹੋ ਜਾਂਦਾ। ਜਿਵੇਂ ਕੋਈ ਮਨੁੱਖ ਕੋਈ ਡੂੰਘਾ ਟੋਆ ਪੁੱਟਦਾ ਹੋਵੇ, ਕਿਸੇ ਖਾੜੀ ਦੇ ਵਿੱਚ ਕੋਈ ਖਜ਼ਾਨਾ ਦੱਬਿਆ ਹੋਵੇ, ਤੇ ਉਹਨੂੰ ਕਹੀਏ ਵੀ ਭਾਈ ਤੇਰੀ ਹਿੰਮਤ ਆ, ਹੁਣ ਤੂੰ ਇਹ ਟੋਆ ਪੁੱਟ ਲਾ ਤੇ ਥੱਲਿਓਂ ਖਜ਼ਾਨਾ ਕੱਢ ਲਾ, ਜਾਂ ਇਸ ਪਹਾੜੀ ਦੇ ਵਿੱਚ ਸੁਰੰਗ ਦੇ ਵਿੱਚ ਖਜ਼ਾਨਾ ਪਿਆ ਹੋਇਆ ਪਰ ਮੂੰਹ ਬੰਦ ਹੈ, ਤੇ ਤੂੰ ਕੋਈ ਸੱਬਲ ਲੈ ਕੇ, ਕੋਈ ਜਿਹੜੀ ਕਹੀ ਲੈ ਕੇ ਭਾਈ ਇਹਨੂੰ ਪੱਟਣਾ ਸ਼ੁਰੂ ਕਰ, ਤੇਰੀ ਮਿਹਨਤ ਹੈ, ਜੇ ਬੂਹਾ ਖੋਲ ਲਏਗਾ ਤਾਂ ਤੈਨੂੰ ਖਜ਼ਾਨਾ ਮਿਲ ਜਾਣਾ। ਤੇ ਮਨੁੱਖ ਫਿਰ ਉਸ ਖਜ਼ਾਨੇ ਦੇ ਲਾਲਚ ਦੇ ਵਿੱਚ ਦਿਨ ਰਾਤ ਲੱਗ ਕੇ ਮਿਹਨਤ ਕਰ ਕਰਕੇ ਉਹ ਬੂਹਾ ਖੋਲ ਲੈਂਦਾ, ਉਹ ਟੋਆ ਪੁੱਟ ਲੈਂਦਾ, ਤੇ ਉਹਦੇ ਵਿੱਚੋਂ ਫਿਰ ਉਹਨੂੰ ਉਹ ਖਜ਼ਾਨੇ ਦੀ ਪ੍ਰਾਪਤੀ ਹੋ ਜਾਂਦੀ। ਕਹਿੰਦੇ ਇਸੇ ਤਰ੍ਹਾਂ ਵਾਹਿਗੁਰੂ ਦੇ ਨਾਮ ਦੇ ਖਜ਼ਾਨੇ ਨੂੰ ਲੱਭਣ ਵਾਸਤੇ ਵੀ ਚੌਂਕੜਾ ਮਾਰਨਾ ਪੈਣਾ।
ਬਹਿਣਾ ਪੈਣਾ, ਸੁਣਨਾ ਪੈਣਾ, ਬਿਰਤੀ ਜੋੜਨੀ ਪੈਣੀ ਆ। ਹੌਲੀ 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 ਕਰਦਿਆਂ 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 ਫਿਰ ਉਹ ਅਵਸਥਾ ਬਣ ਜਾਂਦੀ ਆ ਜਦੋਂ ਵਾਹਿਗੁਰੂ ਦੇ ਨਾਮ ਦਾ ਸਵਾਦ ਆਉਣ ਲੱਗ ਪੈਂਦਾ, ਰਸ ਆਉਣ ਲੱਗ ਪੈਂਦਾ। ਜਿੰਨੀ ਸਤਿਗੁਰ ਸੇਵਿਆ ਫਿਰ ਮਿਲੂਗਾ ਤੇ ਉਹਨਾਂ ਨੂੰ ਹੀ ਨਾ ਜਿਹੜੇ ਕਰਨਗੇ, ਜਿਹੜੇ ਕਰਦੇ ਹੀ ਨਹੀਂ ਭਾਈ ਉਹਨਾਂ ਨੂੰ ਪ੍ਰਾਪਤੀ ਨਹੀਂ ਹੋਣੀ। ਜਿਨ੍ਹਾਂ ਨੇ ਸੇਵਿਆ, ਜਿਨ੍ਹਾਂ ਨੇ ਇਹ ਚੌਂਕੜਾ ਲਾਇਆ, ਜਿਨ੍ਹਾਂ ਨੇ ਇਹ ਮਿਹਨਤ ਕੀਤੀ, ਤਿੰਨੀ ਪਾਇਆ ਨਾਮ ਨਿਧਾਨ, ਫਿਰ ਉਹਨਾਂ ਨੇ ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਪ੍ਰਾਪਤ ਕਰ ਲਿਆ। ਅੰਤਰ ਹਰ ਰਸ ਰਵ ਰਹਿਆ, ਚੂਕਾ ਮਨ ਅਭਿਮਾਨ। ਫਿਰ ਕੀ ਅਵਸਥਾ ਬਣ ਜਾਂਦੀ ਹੈ? ਅੰਤਰ ਹਰ ਰਸ ਰਵ ਰਹਿਆ, ਹੰਕਾਰ ਦੂਰ ਹੋ ਗਿਆ, ਹਉਮੈ ਚਲੇ ਗਈ, ਲਾਲਚ ਮੁੱਕ ਗਏ, ਅੰਦਰ ਰਸ ਬਣ ਗਿਆ, ਸਾਰਿਆਂ ਅੰਦਰ ਪ੍ਰਮਾਤਮਾ ਹੀ ਨਜ਼ਰ ਆਉਣ ਲੱਗ ਪਿਆ। ਚੂਕਾ ਮਨ ਅਭਿਮਾਨ, ਫਿਰ ਮਨ ਦਾ ਗੁਮਾਨ ਮੁੱਕ ਜਾਂਦਾ। ਮਹਾਰਾਜ ਮੈਂ ਕੀ ਆ, ਇੱਥੇ ਤੇ ਮੇਰੇ ਤੋਂ ਵੱਡੇ ਵੱਡੇ ਆਏ ਤੇ ਸੰਸਾਰ ਤੋਂ ਚਲੇ ਗਏ, ਬੜੇ ਬੜੇ ਮਾਇਆ ਦੇ ਗੰਜ ਜੋੜਨ ਵਾਲੇ ਨਹੀਂ ਰਹੇ ਤੇ ਸੰਸਾਰ ਤੇ ਮੈਂ ਕਿੱਥੋਂ ਰਹਿਣਾ। ਸੰਤ ਫਕੀਰ ਮਹਾਂਪੁਰਖ ਸੰਸਾਰ ਤੇ ਆਏ ਆਪੋ ਆਪਣੇ ਸਮੇਂ ਅਨੁਸਾਰ, ਮਹਾਰਾਜ ਉਹ ਵੀ ਚਲੇ ਗਏ ਤੇ ਮੈਂ ਕਾਹਦਾ ਭੁਲੇਖਾ ਪਾਲ ਕੇ ਬੈਠਾ ਵੀ ਸ਼ਾਇਦ ਮੈਂ ਹੀ ਜਿਉਂਦੇ ਰਹਿਣਾ। ਚੂਕਾ ਮਨ ਅਭਿਮਾਨ, ਤੇ ਮੈਂ ਬਹੁਤ ਵੱਡਾ, ਮੈਨੂੰ ਬਹੁਤ ਗਿਆਨ ਹੈ, ਮੇਰਾ ਸਰੀਰ ਬੜਾ ਤਕੜਾ, ਜਾਂ ਮੈਂ ਕਿਸੇ ਉੱਚੇ ਅਹੁਦੇ ਤੇ ਬੈਠਾ, ਜਿਹਨੂੰ ਮਰਜ਼ੀ ਅੰਦਰ ਕਰਾ ਦਿਆਂ, ਜਿਹਨੂੰ ਮਰਜ਼ੀ ਮੈਂ ਬਾਹਰ ਕਢਾ ਦਿਆਂ। ਇਹ ਫਿਰ ਸਾਰੇ ਮਾਨ, ਹੰਕਾਰ, ਲੋਭ ਲਾਲਚ ਉਹ ਮੁੱਕ ਜਾਂਦੇ ਆ ਜਦੋਂ ਚੇਤਾ ਆ ਜਾਂਦਾ ਮਹਾਰਾਜ ਅਸੀਂ ਤੇ ਕੱਖ ਵੀ ਨਹੀਂ, ਇੱਕ ਸਵਾਸ ਉਹ ਵੀ ਸਾਡੇ ਵੱਸ ਨਹੀਂ, ਜਿਹੜਾ ਅੰਦਰ ਗਿਆ ਪਤਾ ਨਹੀਂ ਮੁੜ ਕੇ ਨਿਕਲਣਾ ਕਿ ਨਹੀਂ ਨਿਕਲਣਾ, ਤੇ ਸਾਡੀ ਮੱਤ ਨੇ ਭਾਰ ਇੰਨਾ ਚੁੱਕਿਆ ਹੋਇਆ ਵੀ ਸਾਰਾ ਸੰਸਾਰ ਮੇਰੇ ਮੋਢਿਆਂ ਤੇ ਹੀ ਖੜਾ। ਅੰਤਰ ਹਰ ਰਸ ਰਵ ਰਹਿਆ, ਜਿਨ੍ਹਾਂ ਦੇ ਅੰਦਰ ਫਿਰ ਉਹ ਵਾਹਿਗੁਰੂ ਦਾ ਨਾਮ ਰਸ ਚੱਲਣ ਲੱਗ ਪੈਂਦਾ। ਚੂਕਾ ਮਨ ਅਭਿਮਾਨ, ਫਿਰ ਉਹਨਾਂ ਦਾ ਇਹ ਅਭਿਮਾਨ, ਇਹ ਹੰਕਾਰ ਮੁੱਕ ਜਾਂਦਾ। ਮੇਰਾ ਮੁਝ ਮੇ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ। ਫਿਰ ਮਹਾਰਾਜ ਮੈਂ ਕੀ ਆ, ਮੈਂ ਤੇ ਕੱਖ ਵੀ ਨਹੀਂ। ਹਿਰਦੇ ਕਮਲ ਪ੍ਰਗਾਸਿਆ ਲਾਗਾ ਸਹਿਜ ਧਿਆਨ, ਫਿਰ ਹਿਰਦੇ ਦਾ ਕਮਲ ਫੁੱਲ ਖਿੜ ਜਾਂਦਾ, ਲਾਗਾ ਸਹਿਜ ਧਿਆਨ, ਫਿਰ ਸਹਿਜ ਰੂਪ ਹੀ ਪ੍ਰਮਾਤਮਾ 'ਚ ਬਿਰਤੀ ਜੁੜ ਜਾਂਦੀ ਹੈ। ਫਿਰ ਉਹਨਾਂ ਦੀ ਬਿਰਤੀ ਨੂੰ ਬਾਕੀ ਸੰਸਾਰ ਦਾ ਰੌਲਾ ਰੱਪਾ, ਸੰਸਾਰ ਦੀਆਂ ਗੱਲਾਂ ਬਾਤਾਂ ਜਾਂ ਸੰਸਾਰ ਦੀਆਂ ਹੋਰ ਚੀਜ਼ਾਂ ਉਹ ਹਿਲਾ ਨਹੀਂ ਸਕਦੀਆਂ, ਤੋੜ ਨਹੀਂ ਸਕਦੀਆਂ। ਜਿਵੇਂ ਕਮਲ ਫੁੱਲ ਦਾ ਇਹ ਗੁਣ ਆ ਕਿ ਉਹ ਛੱਪੜ ਦੇ ਵਿੱਚ, ਕਿੱਚੜ ਦੇ ਵਿੱਚ, ਵਾਹਿਗੁਰੂ ਚਿੱਕੜ ਦੇ ਵਿੱਚ ਜਿਹੜਾ ਉਹ ਪੈਦਾ ਹੁੰਦਾ, ਪਰ ਕਮਲ ਫੁੱਲ ਦੀ ਖੂਬਸੂਰਤੀ ਇੰਨੀ ਆ ਕਿ ਸਾਰੇ ਉਸ ਚਿੱਕੜ ਨੂੰ ਭੁੱਲ ਜਾਂਦੇ ਆ, ਪਰ ਉਸ ਕਮਲ ਫੁੱਲ ਨੂੰ ਯਾਦ ਰੱਖਦੇ ਆ। ਤੇ ਕਮਲ ਫੁੱਲ ਦੇ ਪੱਤਿਆਂ ਦੇ ਵਿੱਚ ਇੱਕ ਧੰਧਿਆਈ ਹੁੰਦੀ ਆ, ਜੇਕਰ ਉਹ ਗਾਰਾ, ਉਹ ਪਾਣੀ ਦਾ ਬੁੱਕ ਭਰ ਕੇ ਤੁਸੀਂ ਕਮਲ ਫੁੱਲ ਦੇ ਪੱਤਿਆਂ ਤੇ ਪਾ ਦਿਓ ਤੇ ਉਹਦੇ ਪੱਤੇ ਗੰਦੇ ਨਹੀਂ ਹੁੰਦੇ, ਕਿਉਂਕਿ ਚਿਕਨਾਹਟ ਹੋਣ ਦੇ ਕਰਕੇ ਉਹ ਗੰਦ, ਉਹ ਮਿੱਟੀ ਕਮਲ ਫੁੱਲ ਤੇ ਖੜਦੀ ਨਹੀਂ। ਭਾਵੇਂ ਕਮਲ ਫੁੱਲ ਪੈਦਾ ਜ਼ਰੂਰ ਛੱਪੜ 'ਚ ਹੁੰਦਾ, ਪਰ ਛੱਪੜ ਦੀ ਗੰਦਗੀ ਉਸ ਕਮਲ ਫੁੱਲ ਨੂੰ ਨਹੀਂ ਲੱਗ ਸਕਦੀ। ਕਹਿੰਦੇ ਇਸੇ ਤਰ੍ਹਾਂ ਹਿਰਦੇ ਕਮਲ ਪ੍ਰਗਾਸਿਆ ਲਾਗਾ ਸਹਿਜ ਧਿਆਨ, ਵਾਹਿਗੁਰੂ ਦਾ ਨਾਮ ਜਪਣ ਕਰਕੇ ਤੇਰਾ ਹਿਰਦਾ ਉਸ ਕਮਲ ਫੁੱਲ ਦੀ ਤਰ੍ਹਾਂ ਖਿੜ ਜਾਂਦਾ ਤੇ ਸੰਸਾਰ ਦੀ ਮੈਲ, ਸੰਸਾਰ ਦੀ ਗੰਦਗੀ ਫਿਰ ਤੈਨੂੰ ਲੱਗ ਨਹੀਂ ਸਕਦੀ। ਰਹਿਣਾ ਤੂੰ ਸੰਸਾਰ 'ਚ ਹੀ ਆ, ਵਰਤਣਾ ਤੂੰ ਲੋਕਾਂ 'ਚ ਹੀ ਆ, ਪਰ ਲੋਕਾਂ 'ਚ ਰਹਿ ਕੇ ਵੀ ਉਸ ਕਮਲ ਫੁੱਲ ਦੀ ਤਰ੍ਹਾਂ ਤੂੰ ਨਿਆਰਾ, ਤੂੰ ਵੱਖਰਾ, ਤੂੰ ਸਾਫ਼ ਸੁਥਰਾ, ਕਿਉਂਕਿ ਸੰਸਾਰ ਵਿੱਚ ਰਹਿਣਾ ਜ਼ਰੂਰ ਆ ਪਰ ਸੰਸਾਰ ਦੀ ਮੈਲ ਨਹੀਂ ਤੈਨੂੰ ਲੱਗੀ। ਹਿਰਦੇ ਕਮਲ ਪ੍ਰਗਾਸਿਆ, ਹਿਰਦੇ ਦਾ ਕਮਲ ਫੁੱਲ ਖਿੜ ਜਾਂਦਾ, ਲਾਗਾ ਸਹਿਜ ਧਿਆਨ, ਫਿਰ ਸਹਿਜ ਰੂਪ ਹੀ ਪ੍ਰਮਾਤਮਾ 'ਚ ਬਿਰਤੀ ਜੁੜ ਜਾਂਦੀ ਹੈ।
ਮਨ ਨਿਰਮਲ ਹਰ ਰਵ ਰਹਿਆ, ਪਾਇਆ ਦਰਗਹਿ ਮਾਨ। ਮਨ ਨਿਰਮਲ ਹੋ ਗਿਆ, ਮਨ ਦੀ ਮੈਲ ਚਲੀ ਗਈ। ਹਰ ਰਵ ਰਹਿਆ, ਪ੍ਰਮਾਤਮਾ ਤੇ ਵਾਹਿਗੁਰੂ ਦੇ ਪਿਆਰੇ ਇੱਕਮਿਕ ਹੋ ਗਏ, ਦੋਨਾਂ ਦਾ ਭੇਦ ਮੁੱਕ ਗਿਆ। ਪਾਇਆ ਦਰਗਹਿ ਮਾਨ। ਫਿਰ ਜਦੋਂ ਇਸ ਸੰਸਾਰ ਤੋਂ ਸਰੀਰ ਛੱਡ ਕੇ ਵਾਹਿਗੁਰੂ ਦੀ ਦਰਗਾਹ 'ਚ ਜਾਣਾ, ਫਿਰ ਉੱਥੇ ਵੀ ਇੱਜ਼ਤ ਮਾਣ ਪ੍ਰਾਪਤ ਹੁੰਦਾ ਕਿ ਭਾਈ ਜਿਸ ਕਾਰਜ ਵਾਸਤੇ ਇਹਨੂੰ ਭੇਜਿਆ ਸੀ, ਇਹ ਆਪਣਾ ਉਹ ਕਾਰਜ ਪੂਰਾ ਕਰਕੇ ਆਇਆ ਹੈ। ਸਤਿਗੁਰ ਸੇਵਨ ਆਪਣਾ ਤੇ ਵਿਰਲੇ ਸੰਸਾਰ। ਜਿਨ੍ਹਾਂ ਨੇ ਵਾਹਿਗੁਰੂ ਪ੍ਰਮਾਤਮਾ ਨੂੰ ਸੇਵਿਆ ਧਿਆਇਆ, ਉਹ ਭਾਈ ਸੰਸਾਰ ਤੇ ਵਿਰਲੇ ਹਨ। ਹਉਮੈ ਮਮਤਾ ਮਾਰ ਕੇ ਹਰ ਰਾਖਿਆ ਉਰ ਧਾਰ। ਹਉਮੈ ਨੂੰ ਤੇ ਮਮਤਾ ਨੂੰ ਮਾਰ ਕੇ ਮੈਂ ਹੀ ਸਭ ਕੁਝ ਕਰ ਸਕਦਾ, ਮੇਰਾ ਹੀ ਸਾਰਾ ਕੁਝ ਹੈ, ਜਾਂ ਮੈਂ ਨਾ ਕੀਤਾ ਤੇ ਮੇਰੇ ਬੱਚਿਆਂ ਦਾ, ਘਰ ਪਰਿਵਾਰ ਦਾ, ਫਲਾਣੇ ਦਾ ਕੀ ਹੋਊਗਾ। ਹਉਮੈ ਮਮਤਾ ਮਾਰ ਕੇ ਹਰ ਰਾਖਿਆ ਉਰ ਧਾਰ। ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਮੁੱਖ ਰੱਖਿਆ ਹੋਇਆ, ਆਪਣੀ ਹਉਮੈ ਨੂੰ ਤੇ ਆਪਣੀ ਮਮਤਾ ਨੂੰ ਖਤਮ ਕਰ ਦਿੱਤਾ ਹੈ। ਹਉ ਤਿਨ ਕੈ ਬਲਿਹਾਰਣੈ ਜਿਨ੍ਹਾਂ ਨਾਮੇ ਲੱਗਾ ਪਿਆਰ। ਉਹਨਾਂ ਦੇ ਬਲਿਹਾਰ ਜਾਵਾਂ, ਉਹਨਾਂ ਦੇ ਬਾਰਣੇ ਜਾਵਾਂ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਦੇ ਨਾਲ ਪਿਆਰ ਬਣਾ ਲਿਆ, ਉਹਨਾਂ ਨੇ ਸੰਬੰਧ ਜੋੜ ਲਿਆ ਹੈ। ਸੇਈ ਸੁਖੀਐ ਚਹੁ ਜੁਗੀ ਜਿਨ੍ਹਾਂ ਨਾਮ ਅਖੁੱਟ ਅਪਾਰ। ਉਹ ਚੌਂ ਯੁੱਗਾਂ ਦੇ ਵਿੱਚ ਸੁਖੀ ਗਿਣੇ ਜਾਂਦੇ ਹਨ ਜਿਨ੍ਹਾਂ ਕੋਲ ਅਖੁੱਟ, ਕਦੇ ਵੀ ਨਾ ਮੁੱਕਣ ਵਾਲਾ ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਹੈ। ਦੁਨੀਆ ਦੀਆਂ ਧਨ ਦੌਲਤਾਂ ਇੱਕ ਦਿਨ ਮੁੱਕ ਜਾਣਗੀਆਂ। ਸਿਆਣੇ ਕਹਿੰਦੇ ਭਾਈ ਪਾਣੀ ਕੱਢਦਿਆਂ ਕੱਢਦਿਆਂ ਤੇ ਖੂਹ ਖਾਲੀ ਹੋ ਜਾਂਦੇ ਐ। ਕੋਈ ਵੀ ਚੀਜ਼ ਕਦੇ ਵੀ ਸਦੀਵੀ ਰੂਪ ਵਿੱਚ ਤੁਹਾਡੇ ਕੋਲ ਰਹਿਣ ਵਾਲੀ ਨਹੀਂ, ਪਰ ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਐਸਾ ਹੈ, ਜਿੰਨਾ ਇਹਨੂੰ ਧਿਆਉਂਦੇ ਜਾਓ, ਜਪਦੇ ਜਾਓ, ਵਰਤਦੇ ਜਾਓ, ਓਨਾ ਇਹ ਵੱਧਦਾ ਜਾਂਦਾ, ਇਹ ਮੁੱਕਦਾ ਨਹੀਂ। ਸੇਈ ਸੁਖੀਐ ਚੌਂ ਜੁਗੀ, ਚੌਹਾਂ ਯੁੱਗਾਂ ਦੇ ਅੰਦਰ ਉਹੀ ਸੁਖੀ ਗਿਣੇ ਜਾਣਗੇ ਜਿਨ੍ਹਾਂ ਨਾਮ ਅਖੁੱਟ ਅਪਾਰ, ਜਿਨ੍ਹਾਂ ਨੇ ਨਾਮ ਦਾ ਅਖੁੱਟ ਖਜ਼ਾਨਾ ਪ੍ਰਾਪਤ ਕਰ ਲਿਆ ਹੈ ਭਾਈ। ਗੁਰ ਮਿਲੀਐ ਨਾਮ ਪਾਈਐ ਚੂਕੇ ਮੋਹ ਪਿਆਸ। ਜਦੋਂ ਗੁਰ ਮਿਲ ਜਾਂਦਾ ਫਿਰ ਭਾਈ ਮੋਹ ਮੁੱਕ ਜਾਂਦਾ, ਸੰਸਾਰ ਦੀਆਂ ਚੀਜ਼ਾਂ ਦੇ ਨਾਲ ਜਿਹੜੀ ਬਹੁਤੀ ਖਿੱਚ ਆ ਉਹ ਫਿਰ ਖਤਮ ਹੋ ਜਾਂਦੀ ਹੈ। ਚੂਕੇ ਮੋਹ ਪਿਆਸ, ਤੇ ਜਿਹੜੀ ਝੂਠੀ ਪਿਆਸ ਲੱਗੀ ਹੋਈ ਆ ਸੰਸਾਰ ਦੀਆਂ ਵਸਤਾਂ ਦੀ, ਉਹ ਖਤਮ ਹੋ ਜਾਂਦੀ ਹੈ। ਸੰਸਾਰ ਦੀ ਤ੍ਰਿਸ਼ਨਾ, ਸੰਸਾਰ ਦੀ ਪਿਆਸ ਮੁੱਕ ਜਾਂਦੀ, ਕਿਉਂਕਿ ਵਾਹਿਗੁਰੂ ਦੇ ਨਾਮ ਰੂਪੀ ਜਲ ਦੀ ਪ੍ਰਾਪਤੀ ਹੋ ਗਈ ਹੈ। ਹਰ ਸੇਤੀ ਮਨ ਰਵ ਰਹਿਆ ਘਰ ਹੀ ਮਾਹਿ ਉਦਾਸ। ਤੇ ਜਿਨ੍ਹਾਂ ਨੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਸ ਅਵਸਥਾ ਨੂੰ ਮਾਣ ਲਿਆ, ਹਰ ਸੇਤੀ ਮਨ ਰਵ ਰਹਿਆ, ਮਨ ਅੰਦਰ ਵਾਹਿਗੁਰੂ ਪ੍ਰਮਾਤਮਾ ਦਾ ਵਾਸਾ ਹੋ ਗਿਆ, ਘਰ ਹੀ ਮਾਹਿ ਉਦਾਸ, ਘਰ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਉਦਾਸੀਨ ਅਵਸਥਾ ਦੇ ਮਾਲਕ ਹੋ ਜਾਂਦੇ ਆ। ਉਦਾਸੀਨ ਉਹਨਾਂ ਨੂੰ ਕਿਹਾ ਜਾਂਦਾ, ਉਦਾਸੀ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਸੰਸਾਰ ਨੂੰ ਛੱਡ ਕੇ ਰੱਬ ਦੀ ਪ੍ਰਾਪਤੀ ਵੱਲ ਤੁਰੇ। ਉਹਨਾਂ ਦਾ ਮੰਨਣਾ ਸੀ ਕਿ ਭਾਈ ਘਰ ਪਰਿਵਾਰ ਦੇ ਬੱਚੇ, ਜ਼ਮੀਨ ਜਾਇਦਾਦ, ਘਰ ਵਾਲੀ, ਪਿਤਾ ਮਾਤਾ, ਰਿਸ਼ਤੇਦਾਰ, ਇਹਨਾਂ 'ਚ ਰਹਿ ਕੇ ਰੱਬ ਦਾ ਨਾਂ ਨਹੀਂ ਜਪਿਆ ਜਾਂਦਾ, ਇਸ ਕਰਕੇ ਇਹਨਾਂ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਈਏ ਤੇ ਇਕੱਲੇ ਰੱਬ ਦੇ ਨਾਲ ਅਸੀਂ ਸੰਬੰਧ ਜੋੜਨਾ, ਸੰਸਾਰ ਸਾਨੂੰ ਪ੍ਰਮਾਤਮਾ ਨੂੰ ਮਿਲਣ ਵਿੱਚ ਅੜਿੱਕਾ ਬਣਦਾ। ਮਹਾਰਾਜ ਕਹਿੰਦੇ ਭਾਈ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਦਾ ਖਜ਼ਾਨਾ ਐਸਾ, ਘਰੇ ਬਹਿ ਕੇ ਜਪ, ਘਰੇ ਬਹਿ ਕੇ ਧਿਆ, ਬੱਚਿਆਂ 'ਚ ਰਹਿੰਦਿਆਂ, ਪਰਿਵਾਰ 'ਚ ਰਹਿੰਦਿਆਂ, ਘਰ ਵਾਲੀ ਦੇ ਨਾਲ ਰਹਿੰਦਿਆਂ, ਜਿੱਥੇ ਦੁਨੀਆ ਦੇ ਰਿਸ਼ਤੇ ਨਿਭਾਉਣੇ ਆ ਉੱਥੇ ਵਾਹਿਗੁਰੂ ਦੇ ਨਾਮ ਦੀ ਕਮਾਈ ਵੀ ਇੰਨੀ ਕਰ, ਘਰ ਹੀ ਮਹਿ ਉਦਾਸ, ਘਰ ਵਿੱਚ ਰਹਿੰਦਿਆਂ ਹੋਇਆਂ ਹੀ ਤੂੰ ਉਦਾਸੀ ਹੈ, ਤੇਰੀ ਅਵਸਥਾ ਉਸ ਉਦਾਸੀ ਦੇ ਬਰਾਬਰ ਬਣ ਜਾਂਦੀ। ਤੈਨੂੰ ਛੱਡ ਕੇ ਜਾਣ ਦੀ, ਭੱਜਣ ਦੀ ਲੋੜ ਨਹੀਂ, ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਤੇ ਉਦਾਸੀ ਰੂਪ ਵਿੱਚ ਪ੍ਰਮਾਤਮਾ ਦੀ ਪ੍ਰਾਪਤੀ ਵਾਲਾ ਵੀ ਜਿਹੜਾ ਤੇਰਾ ਰਾਹ ਤੈਨੂੰ ਘਰੇ ਬੈਠਿਆਂ ਹੀ ਮਿਲ ਜਾਂਦਾ ਹੈ। ਜਿਨ੍ਹਾਂ ਹਰ ਕਾ ਸਾਦ ਆਇਆ, ਹਉ ਤਿਨ ਬਲਿਹਾਰੇ ਜਾਸ। ਜਿਨ੍ਹਾਂ ਨੂੰ ਵਾਹਿਗੁਰੂ ਦੇ ਨਾਮ ਦਾ ਸਵਾਦ ਆ ਗਿਆ, ਮੈਂ ਉਹਨਾਂ ਦੇ ਬਾਰਨੇ ਜਾਂਦਾ, ਉਹਨਾਂ ਦੇ ਬਲਿਹਾਰਨੇ ਜਾਂਦਾ। ਕਿਉਂ? ਕਿਉਂਕਿ ਭਾਈ ਉਹਨਾਂ ਨੇ ਵਾਹਿਗੁਰੂ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ ਹੈ। ਨਾਨਕ ਨਦਰੀ ਪਾਈਐ ਸਚ ਨਾਮ ਗੁਣ ਤਾਸ। ਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਹਨ ਭਾਈ, ਜਿਹਦੇ ਉੱਪਰ ਉਹ ਨਜ਼ਰ ਕਰ ਦੇਵੇ, ਜਿਹਦੇ ਉੱਪਰ ਉਹ ਮਿਹਰ ਕਰ ਦੇਵੇ। ਨਾਨਕ ਨਦਰੀ ਪਾਈਐ ਸਚ ਨਾਮ ਗੁਣ ਤਾਸ, ਪ੍ਰਮਾਤਮਾ ਦਾ ਸੱਚਾ ਨਾਮ, ਸੱਚਾ ਸੌਦਾ ਉਸੇ ਨੂੰ ਹੀ ਪ੍ਰਾਪਤ ਹੁੰਦਾ ਜਿਨ੍ਹਾਂ ਦੇ ਉੱਪਰ ਉਹ ਤਰਸ ਕਰਕੇ ਇਸ ਪਾਸੇ ਵੱਲ ਮੋੜ ਲਵੇ। ਨਹੀਂ ਤੇ ਮਨੁੱਖ ਯਤਨ ਬਹੁਤ ਕਰਦਾ ਪਰ ਪਹੁੰਚ ਨਹੀਂ ਸਕਦਾ। ਇਹ ਵੀ ਉਸ ਵਾਹਿਗੁਰੂ ਦੀ ਕਿਰਪਾ ਹੈ ਕਿ ਜਿਹੜਾ ਚੱਲ ਕੇ ਆਇਆਂ ਦੀ ਬਾਂਹ ਪਕੜ ਕੇ ਰਸਤਾ ਦਿਖਾ ਦਿੰਦਾ ਤੇ ਹੌਲੀ-ਹੌਲੀ ਆਪਣੇ ਤੱਕ ਪਹੁੰਚਣ ਵਾਸਤੇ ਉਹਨਾਂ ਦਾ ਸਹਾਇਕ ਬਣ ਜਾਂਦਾ। ਨਹੀਂ ਤੇ ਕੋਸ਼ਿਸ਼ ਬਹੁਤ ਕਰਦੇ ਆ ਭਾਈ, ਪਰ ਪਹੁੰਚ ਨਹੀਂ ਸਕਦੇ। ਇਹ ਪ੍ਰਮਾਤਮਾ ਦੀ ਹੀ ਕਿਰਪਾ ਹੈ ਕਿ ਉਹਦੀ ਕਿਰਪਾ ਦੁਆਰਾ ਉਹਦੇ ਤੱਕ ਪਹੁੰਚ ਹੋ ਜਾਂਦੀ ਹੈ, ਉਹ ਆਪ ਮਿਲਾ ਲੈਂਦਾ। ਕਈ ਵਾਰੀ ਸੇਵਾ ਕਰਦਿਆਂ, ਸਿਮਰਨ ਕਰਦਿਆਂ ਵੀ ਹੰਕਾਰ ਆ ਚੁੰਬੜਦਾ ਕਿ ਮੇਰਾ ਸਿਮਰਨ ਬਹੁਤ ਹੈ, ਮੇਰੀ ਸੇਵਾ ਬਹੁਤ ਹੈ, ਮੈਂ ਭਜਨ ਬੰਦਗੀ ਬਹੁਤ ਕਰਦਾ, ਮੈਂ ਤੇ ਰੱਬ ਨੂੰ ਮਿਲਿਆ ਹੀ ਮਿਲਿਆ, ਬਾਕੀ ਸੰਸਾਰ ਰੁਲ ਜਾਣਾ। ਉਹ ਆਪਦੀ ਕੀਤੀ ਹੋਈ ਸੇਵਾ ਸਿਮਰਨ ਦੀ, ਭਜਨ ਬੰਦਗੀ ਦੀ ਕਮਾਈ ਵੀ ਖੂਹ 'ਚ ਪਾ ਲੈਂਦਾ, ਕਿਉਂਕਿ ਉੱਥੇ ਫਿਰ ਮੈਂ ਆ ਜਾਂਦੀ ਵੀ ਮੈਂ ਕਰਦਾ ਤੇ ਬਾਕੀ ਕੋਈ ਨਹੀਂ ਕਰ ਰਿਹਾ। ਇੱਥੇ ਤੇ ਤੂੰ ਦੀ ਗੱਲ ਹੈ ਕਿ ਸੱਚੇ ਪਾਤਸ਼ਾਹ ਜੇ ਬੈਠਾ ਤੇ ਉਹ ਵੀ ਤੂੰ ਬਿਠਾਇਆ, ਜੇ ਜਪਿਆ ਤੇ ਤੂੰ ਜਪਾਇਆ, ਜੇ ਸੇਵਾ ਕੀਤੀ ਮਹਾਰਾਜ ਤੇ ਤੈਂ ਕਰਾਈ, ਮੈਂ ਤੇ ਹੈ ਹੀ ਨਹੀਂ, ਗੱਲ ਤੂੰ ਦੀ ਹੈ। ਨਾਨਕ ਨਦਰੀ ਪਾਈਐ ਸੱਚ ਨਾਮ ਗੁਣ ਤਾਸ। ਕਹਿੰਦੇ ਉਸ ਵਾਹਿਗੁਰੂ ਦੀ ਨਜ਼ਰ ਮਿਹਰ ਹੋਵੇ, ਉਹ ਕਿਰਪਾ ਕਰਕੇ ਕਰਾ ਲਵੇ, ਫੇਰ ਹੀ ਸੇਵਾ ਸਿਮਰਨ ਭਜਨ ਬੰਦਗੀ ਹੁੰਦਾ, ਨਹੀਂ ਤੇ ਨਹੀਂ ਹੁੰਦਾ। ਸੋ ਇਸੇ ਦੇ ਨਾਲ ਦਾਸ ਪਾਸੋਂ ਆਪ ਸੰਗਤ ਨਾਲ ਸਾਂਝ ਕਰਦੇ ਹਾਂ, ਬਚਨ ਉਚਾਰਨ ਕਰਦਿਆਂ ਹੋਈਆਂ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਿਓ। ਆਓ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਸਾਨੂੰ ਵੀ ਆਪਣੇ ਨਾਮ ਸਿਮਰਨ ਦੀ ਕਮਾਈ ਦੀ ਦਾਤ ਬਖਸ਼ਿਸ਼ ਕਰੀ। ਜਿਨ੍ਹਾਂ ਹਰ ਕਾ ਸਾਧ ਆਇਆ, ਹਉ ਤਿਨ ਬਲਿਹਾਰੇ ਜਾਸ। ਨਾਨਕ ਨਦਰੀ ਪਾਈਐ ਸਚ ਨਾਮ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।